ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਹਮੇਸ਼ਾ ਹੀ ਸੱਚ ਦਾ ਉਪਦੇਸ਼ ਤੇ ਸੱਚ ਦੇ ਮਾਰਗ ਉੱਤੇ ਚੱਲਣ ਦਾ ਉਪਦੇਸ਼ ਦਿੱਤਾ ਹੈ। ਜੋ ਸਾਡੀ ਜ਼ਿੰਦਗੀ ਵਿੱਚ ਹੁੰਦਾ ਹੈ, ਉਹ ਵੀ ਉਸ ਪਰਮਾਤਮਾ ਦੀ ਮਰਜ਼ੀ ਨਾਲ ਹੀ ਹੁੰਦਾ ਹੈ। ਕਿ ਗੁਰੂ ਨਾਨਕ ਦੇਵ ਜੀ ਨੇ ਇੱਕ ਤਰਖਾਣ ਦੀ ਜ਼ਿੰਦਗੀ ਕਿਵੇਂ ਬਦਲੀ ਤੇ ਉਸ ਦੀ ਝੁੱਗੀ ਨੂੰ ਕਿਉਂ ਤੋੜ ਦਿੱਤਾ ਸੀ। ਗੁਰੂ ਨਾਨਕ ਦੇਵ ਜੀ ਬਾਲੇ ਤੇ ਮਰਦਾਨੇ ਦੇ ਨਾਲ ਇੱਕ ਪਿੰਡ ਵਿੱਚ ਪਹੁੰਚੇ ਤਾਂ ਉੱਥੇ ਰਾਤ ਹੋ ਗਈ। ਗੁਰੂ ਜੀ ਨੇ ਇੱਕ ਤਰਖਾਣ ਦੇ ਘਰ ਰਾਤ ਬਿਤਾਈ। ਉਹ ਤਰਖਾਣ ਸਵੇਰੇ ਸਵੇਰੇ ਹੀ ਬਾਹਰ ਚਲਾ ਗਿਆ ਤਾਂ ਗੁਰੂ ਜੀ ਨੇ ਝੁੱਗੀ ਢਾਹ ਦਿੱਤੀ, ਮਿੱਟੀ ਦੇ ਬਰਤਨ ਤੋੜ ਦਿੱਤੇ। ਮਰਦਾਨੇ ਨੇ ਆਖਿਆ, ਗੁਰੂ ਜੀ, ਇਸ ਨੇ ਤਾਂ ਸਾਡੀ ਬਹੁਤ ਸੇਵਾ ਕੀਤੀ, ਰਾਤ ਨੂੰ ਲੰਗਰ ਵੀ ਬਹੁਤ ਪਿਆਰ ਨਾਲ ਛਕਾਇਆ ਤੇ ਆਪ ਨੇ ਉਸ ਦੀ ਝੁੱਗੀ ਹੀ ਤੋੜ ਦਿੱਤੀ ਹੈ, ਮੰਜੀ ਭੰਨ ਦਿੱਤੀ ਹੈ, ਬਰਤਨ ਵੀ ਤੋੜ ਦਿੱਤੇ। ਗੁਰੂ ਜੀ ਨੇ ਕਿਹਾ, ਇਸ ਦੀ ਸੇਵਾ ਕਬੂਲ ਹੋਈ, ਇਸ ਨੇ ਬਹੁਤ ਪਿਆਰ ਨਾਲ ਸਾਡੀ ਟਹਿਲ ਸੇਵਾ ਕੀਤੀ ਹੈ। ਜਿਵੇਂ ਦੁਆਪਰ ਯੁੱਗ ਦੇ ਵਿੱਚ ਜਿਵੇਂ ਕ੍ਰਿਸ਼ਨ ਭਗਵਾਨ ਨੇ ਸੁਦਾਮੇ ਦੀ ਸੇਵਾ ਤੋਂ ਖੁਸ਼ ਹੋ ਕੇ ਉਸ ਦੇ ਸੋਹਣੇ ਮੰਦਰ ਬਣਾ ਦਿੱਤੇ ਸਨ, ਉਸੇ ਤਰ੍ਹਾਂ ਇਸ ਦੇ ਵੀ ਮੰਦਰ ਬਣਾਉਣੇ ਹਨ। ਇਹ ਆਖ ਕੇ ਗੁਰੂ ਜੀ ਪਿੰਡ ਤੋਂ ਬਾਹਰ ਆ ਗਏ। ਤਰਖਾਣ ਜਦੋਂ ਘਰ ਆਇਆ ਤਾਂ ਝੁੱਗੀ ਦੀ ਜਗ੍ਹਾ ਸੁੰਦਰ ਘਰ ਦਿਸਿਆ। ਅੰਦਰ ਵੜਿਆ ਤਾਂ ਮੰਜੇ ਦੀ ਜਗ੍ਹਾ ਸੋਹਣਾ ਪਲੰਘ ਪਿਆ ਸੀ। ਸਾਰਾ ਘਰ ਵਧੀਆ ਵਧੀਆ ਸਮਾਨ ਨਾਲ ਭਰਿਆ ਪਿਆ ਸੀ। ਇਹ ਕੌਤਕ ਦੇਖ ਕੇ ਪਿੰਡ ਵਾਲੇ ਗੁਰੂ ਜੀ ਦੇ ਚਰਨੀਂ ਆ ਪਏ। ਚਰਨਾਂ ਦੀ ਛੋਹ ਮਾਤਰ ਸਾਰਿਆਂ ਦੀ ਮੱਤ ਨਿਰਮਲ ਹੋ ਗਈ। ਸਾਰਿਆਂ ਨੇ ਰਲ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਕੁਝ ਸਮਾਂ ਸਾਡੇ ਕੋਲ ਰਹੋ, ਆਪਣੇ ਚਰਨਾਂ ਸਦਕਾ ਸਾਡਾ ਕਲਿਆਣ ਕਰੋ ਜੀ। ਤੁਸੀਂ ਅਨਾਥਾਂ ਦੇ ਉੱਪਰ ਮਿਹਰ ਦ੍ਰਿਸ਼ਟੀ ਕਰੋ ਤੇ ਸੇਵਕ ਜਾਣ ਕੇ ਸਾਡਾ ਉਧਾਰ ਕਰੋ। ਸਤਿਗੁਰੂ ਜੀ ਕੁਝ ਦਿਨ ਉੱਥੇ ਹੀ ਟਿਕੇ ਰਹੇ ਤੇ ਉਹਨਾਂ ਨੂੰ ਸਿੱਖ ਬਣਾਇਆ ਤੇ ਕਿਹਾ ਕਿ ਇੱਕ ਧਰਮਸ਼ਾਲਾ ਬਣਾਓ, ਕੀਰਤਨ ਕਰਿਆ ਕਰੋ। ਇੱਕ ਸੱਤ ਵਰ੍ਹੇ ਦੇ ਲੜਕੇ ਨੇ ਦੋਨੋਂ ਵਕਤ ਕੀਰਤਨ ਸੁਣਨ ਆਉਣਾ ਤੇ ਭੋਗ ਪੈਣ ਤੋਂ ਬਾਅਦ ਹੀ ਘਰ ਜਾਣਾ। ਇੱਕ ਦਿਨ ਗੁਰੂ ਜੀ ਨੇ ਆਖਿਆ, ਕੱਲ੍ਹ ਜਦੋਂ ਇਹ ਲੜਕਾ ਆਵੇ ਤਾਂ ਉਸ ਨੂੰ ਪਕੜ ਲੈਣਾ ਤੇ ਘਰ ਨਾ ਜਾਣ ਦੇਣਾ।
ਗੁਰੂ ਜੀ ਨੇ ਪੁੱਛਿਆ, ਬੇਟਾ ਤੂੰ ਅੰਮ੍ਰਿਤ ਵੇਲੇ ਕੀਰਤਨ ਸੁਣਨ ਆਉਂਦਾ ਹੈ, ਤੇਰੇ ਹਾਲੇ ਖੇਡਣ ਦੇ ਦਿਨ ਹਨ, ਖਾਣ ਪੀਣ ਦੇ ਦਿਨ ਹਨ। ਉਸ ਨੇ ਦੱਸਿਆ, ਗੁਰੂ ਜੀ, ਆਪ ਜੀ ਦੀ ਸੰਗਤ ਤੇ ਕੀਰਤਨ ਦਾ ਸਦਕਾ ਪਰਮਾਤਮਾ ਹਰ ਵੇਲੇ ਯਾਦ ਰਹਿੰਦਾ ਹੈ। ਆਪ ਜੀ ਦੀ ਸੰਗਤ ਵਿੱਚੋਂ ਜਾਣ ਦਾ ਮਨ ਹੀ ਨਹੀਂ ਹੁੰਦਾ। ਗੁਰੂ ਜੀ ਨੇ ਪੁੱਛਿਆ, ਤੈਨੂੰ ਸੰਗਤ ਕਰਨੀ ਕਿਵੇਂ ਚੰਗੀ ਲੱਗਣ ਲੱਗ ਪਈ? ਬੱਚੇ ਨੇ ਦੱਸਿਆ, ਸਤਿਗੁਰ ਜੀ, ਇੱਕ ਦਿਨ ਮੇਰੀ ਮਾਤਾ ਨੇ ਕਿਹਾ, ਬੇਟਾ ਅੱਗ ਬਾਲ। ਸੋ ਮੈਂ ਅੱਗ ਬਾਲਣ ਲੱਗਾ ਤਾਂ ਮੇਰੀ ਮਾਤਾ ਆਟਾ ਗੁੰਨਣ ਲੱਗੀ। ਜਦੋਂ ਮੈਂ ਚੁੱਲ੍ਹੇ ਵਿੱਚ ਲੱਕੜੀਆਂ ਪਾਈਆਂ ਤਾਂ ਪਹਿਲੇ ਨਿੱਕੀਆਂ ਨਿੱਕੀਆਂ ਲੱਕੜਾਂ ਬਲ ਪਈਆਂ, ਤਾਂ ਧਿਆਨ ਵਿੱਚ ਮੌਤ ਵੀ ਆ ਗਈ ਕਿ ਕੀ ਪਤਾ ਜਿਵੇਂ ਛੋਟੀਆਂ ਲੱਕੜਾਂ ਪਹਿਲੇ ਬਲ ਗਈਆਂ, ਮੈਂ ਵੀ ਛੋਟਾ ਹਾਂ, ਮੌਤ ਵੀ ਪਹਿਲਾਂ ਛੋਟਿਆਂ ਨੂੰ ਲੈ ਕੇ ਜਾਵੇ ਤਾਂ ਮੇਰੀ ਵਾਰੀ ਵੀ ਪਹਿਲਾਂ ਆ ਜਾਵੇਗੀ। ਸੋ ਮੈਂ ਛੋਟਾ ਹੀ ਕਾਲ ਦੇ ਕਾਬੂ ਆ ਜਾਵਾਂ, ਵੱਡਾ ਹੋਣ ਦਾ ਮੌਕਾ ਹੀ ਨਾ ਮਿਲੇ। ਇਸ ਕਰਕੇ ਮੈਂ ਹੁਣੇ ਹੀ ਸਤ ਸੰਗਤ ਕਰਨ ਲੱਗ ਪਿਆ ਹਾਂ। ਬੱਚੇ ਦੀ ਇਹ ਗੱਲ ਸੁਣ ਕੇ ਸਾਰੀ ਸੰਗਤ ਹੈਰਾਨ ਹੋ ਗਈ। ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ, ਘੜੀ ਮੌਤ ਕਾ ਪਹੁਣਾ ਕਾਜ ਸਵਾਰਨ ਹਾਰ। ਤਾਂ ਬੱਚੇ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਬੱਚੇ ਦੇ ਸਿਰ ਤੇ ਹੱਥ ਰੱਖਿਆ ਤੇ ਨਿਹਾਲ ਕੀਤਾ ਤੇ ਸਾਰੀ ਸੰਗਤ ਉੱਤੇ ਕਿਰਪਾ ਦ੍ਰਿਸ਼ਟੀ ਕੀਤੀ ਤੇ ਉਪਦੇਸ਼ ਦਿੱਤਾ, ਭਾਈ ਪਰਮਾਤਮਾ ਨੂੰ ਹਰ ਜਗ੍ਹਾ ਹਾਜ਼ਰ ਨਾਜ਼ਰ ਜਾਣੋ ਤੇ ਉਸ ਦੀ ਭਗਤੀ ਕਰੋ, ਕਿਸੇ ਨੇ ਵੀ ਸਦਾ ਨਹੀਂ ਰਹਿਣਾ। ਸੋ ਸਾਧ ਸੰਗਤ ਜੀ, ਇਹ ਸਾਖੀ ਰਾਹੀਂ ਗੁਰੂ ਜੀ ਸਾਨੂੰ ਸਮਝਾ ਰਹੇ ਨੇ ਕਿ ਜੀਵ ਨੂੰ ਸਦਾ ਹੀ ਪਰਮਾਤਮਾ ਨੂੰ ਹਰ ਜਗ੍ਹਾ ਅਨੁਭਵ ਕਰਨਾ ਚਾਹੀਦਾ ਹੈ, ਸੁਆਸ ਸੁਆਸ ਉਸ ਦਾ ਸਿਮਰਨ ਕਰਨਾ ਚਾਹੀਦਾ ਹੈ, ਸਾਧ ਸੰਗਤ ਦੀ ਸੇਵਾ ਕਰਨੀ ਚਾਹੀਦੀ ਹੈ, ਤਾਂ ਮਨ ਨਿਰਮਲ ਰਹੇਗਾ, ਸ਼ਾਂਤ ਰਹੇਗਾ, ਸੁੱਖ ਵਿੱਚ ਰਹੇਗਾ, ਤਾਂ ਇੱਥੇ ਵੀ ਸ਼ਾਂਤਮਈ ਜੀਵਨ ਕੱਟਾਂਗੇ ਤੇ ਆਉਣ ਵਾਲੇ ਜਨਮਾਂ ਵਾਸਤੇ ਵੀ ਕੁਝ ਜਮ੍ਹਾਂ ਕਰ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।